ਚਾਹੇ ਲੜਕੀ ਪਹਿਨ ਲੇ, ਚਾਹੇ ਮਾਤਾ ਪਹਿਨ ਲੇ, ਚਾਹੇ ਬਜ਼ੁਰਗ ਪਹਿਨ ਲੈਣ, ਰੂਪ ਚੜ੍ਹ ਦੂ। ਇਹ ਇਹੋ ਜਿਹੇ ਰੰਗ ਹੈ, ਚਾਹੇ ਬੱਚੇ ਦਾ ਜਨਮ ਹੋਇਆ ਉਹਦੇ ਪਹਿਨਾ ਦਿਓ, ਚਾਹੇ ਕੋਈ ਸ਼ਾਦੀ ਵਾਸਤੇ ਲਾੜਾ ਬਣ ਕੇ ਚੱਲਿਆ ਉਹਦੇ ਪਹਿਨਾ ਦਿਓ, ਤੇ ਚਾਹੇ ਕੋਈ ਅੰਤੋਂ ਯਾਤਰਾ ਤੇ ਚੱਲਿਆ ਉਹਦੇ ਪਹਿਨਾ ਦਿਓ, ਤਿੰਨਾਂ ਤੇ ਹੀ ਹੁਸਨ ਝਾੜਦਾ ਹੁੰਦਾ। ਇਹਨੂੰ ਕਹਿੰਦੇ ਆ ਪੀਤੰਬਰੀ ਮਨ। ਰੰਗ ਹੈ, ਸੁੰਦਰ ਹੈ। ਜਦੋਂ ਪ੍ਰਭੂ ਦੇ ਰੰਗ ਵਿੱਚ ਰੰਗਿਆ ਜਾਂਦਾ ਬੰਦਾ, ਫਿਰ ਉਹਨੂੰ ਕਿਸੇ ਰੰਗ ਦਾ ਚਾਅ ਭਾਅ ਨਹੀਂ ਰਹਿ ਜਾਂਦਾ। ਜਿਹੜੇ ਪ੍ਰਭੂ ਦੇ ਰੰਗ 'ਚ ਰੰਗੇ ਆ ਨਾ, ਉਹ ਤਾਂ ਕਈ ਭਭੂਤੀ ਵੀ ਮਲ ਲੈਂਦੇ ਆ। ਕਈ ਜਿਹਨੂੰ ਅਸੀਂ ਅੱਜ ਕੱਲ੍ਹ ਚੋਲਾ ਕਹਿੰਦੇ ਆ, ਪਿਛਲੇ ਸਮੇਂ ਜਿਹਨੂੰ ਖੱਫਣੀ ਕਹਿੰਦੇ ਹੁੰਦੇ, ਹੁਣ ਆਪਾਂ ਕਹਿਣ ਲੱਗੇ ਚੋਲਾ, ਪਿਛਲੇ ਸਮੇਂ ਜਿਹਨੂੰ ਕਹਿੰਦੇ ਖੱਫਣੀ। ਖੱਫਣੀ ਦਾ ਮਤਲਬ ਹੁੰਦਾ ਵੀ ਜਿੱਥੋਂ ਬਹਿਰੀ ਖੱਪਣ ਮਰੇ ਵੇ ਆ, ਪਰ ਔਖਾ ਵਾ ਜਿਉਂਦਿਆਂ ਮਰਨਾ ਔਖਾ, ਪਰ ਜਿਹੜਾ ਮਰ ਜਾਂਦਾ ਜਿਉਂਦਾ ਉਹ ਜੀਵਨ ਵਾਲਾ ਬਣ ਜਾਂਦਾ। ਕਈ ਲੋਕ ਜਿਉਂਦੇ ਮਰਿਆ ਨਾਲੋਂ ਭੈੜੇ ਆ, ਕਈ ਮਰ ਕੇ ਵੀ ਜਿਉਂਦੇ ਆ, ਜੀਵਨ ਦੇ ਕਰਮ ਆ। ਇਸੇ ਤਰ੍ਹਾਂ ਇਹ ਜਿਹੜੇ ਪਹਿਰਾਵੇ ਨੇ, ਜਿਹੜੇ ਪ੍ਰਭੂ ਦਾ ਰੰਗ ਆ ਨਾ, ਜਿਹੜਾ ਉਹ ਰੰਗ ਪਹਿਨਦਾ, ਉਹ ਰੰਗ ਕੋਈ ਪਹਿਨ ਲੋ, ਉਸ ਰੰਗ ਦੀ ਮਹਾਨਤਾ। ਆਹ ਰੰਗ ਆ ਜਿਹੜਾ ਤੁਸੀਂ ਪਹਿਨ ਲਓ, ਪੰਜ ਸੱਤ ਜਣੇ ਬਾਜ਼ਾਰ 'ਚ ਵੜ ਜਾਓ, ਲੋਕ ਤੁਹਾਨੂੰ ਹੱਥ ਜੋੜ ਕੇ ਬੁਲਾਉਣ ਲੱਗ ਜਾਣਗੇ। ਕਿਉਂ? ਕਿਉਂਕਿ ਬਈ ਇਹ ਨਾਮ ਰਸ਼ੀਏ ਲੋਕ ਆ, ਬੰਦਗੀ ਵਾਲੇ ਆ, ਕੱਪੜਿਆਂ ਦੀ ਵੈਲਿਊ ਆ ਨਾ। ਜਿਵੇਂ ਕੋਈ ਫੌਜੀ ਸੱਜਣ ਜਾਂਦੇ ਹੋਣ, ਸਾਡੇ ਜਵਾਕ ਵੀ ਉਹਨਾਂ ਨੂੰ ਸਲੂਟ ਮਾਰਨ ਲੱਗ ਜਾਂਦੇ ਆ, ਸਿਆਣੇ ਬੰਦੇ ਵੀ ਇੱਜ਼ਤ ਕਰਦੇ ਆ ਵੀ ਸਾਡੇ ਦੇਸ਼ ਦੇ ਰਾਖੇ ਆ। ਵਰਦੀ ਨਾਲ ਹੀ ਪਹਿਰਾਵਾ ਨਾ, ਪਹਿਰਾਵੇ ਨਾਲ ਹੀ ਬੰਦੇ ਦੀ ਵੈਲਿਊ ਆ। ਇਸੇ ਤਰ੍ਹਾਂ ਉਹ ਕਹਿੰਦੇ ਪਹਿਨੇ ਪੀਤ ਪਤੰਬਰ ਹੈਨ ਉਹਦੇ, ਭੁਜਾ ਲੰਮੀਆਂ, ਬਾਹਾਂ ਬਹੁਤ ਲੰਮੀਆਂ ਉਹਨਾਂ ਦੀਆਂ। ਇਹ ਲੰਮੀਆਂ ਬਾਹਾਂ ਇਹ ਕੁਦਰਤੀ ਸਰੀਰ ਦਾ ਸ਼ਿੰਗਾਰ ਹੈ। ਇੱਕ ਅਸੀਂ ਸ਼ਿੰਗਾਰਦੇ ਹਾਂ, ਇੱਕ ਕਰਤਾਰ ਥੋੜਾ ਜਿਹਾ ਦੂਜਿਆਂ ਨਾਲੋਂ ਵੱਖ ਸ਼ਕਤੀ ਦੇ ਦਿੰਦਾ। ਜਿਨ੍ਹਾਂ ਦੀਆਂ ਲੰਮੀਆਂ ਬਾਹਾਂ ਹੁੰਦੀਆਂ ਵਾ, ਕਹਿੰਦੇ ਆ ਵੀ ਭਾਗਾਂ ਵਾਲਾ ਹੁੰਦਾ ਹੈ। ਤਾਂ ਸਾਰੀ ਦੁਨੀਆ ਹੀ ਭਾਗਾਂ ਵਾਲੀ ਆ, ਐਵੇਂ ਨਾ ਬਾਹਾਂ ਮਿਲਣ ਲੱਗ ਜਿਓ, ਛੋਟੀਆਂ ਹੋਣ ਵੱਡੀਆਂ ਹੋਣ, ਭਾਗਾਂ ਵਾਲਾ ਤਾਂ ਗੁਰੂ ਦੇ ਦਰ ਤੇ ਆ ਕੇ ਬਣਦਾ ਬੰਦਾ। ਇਹ ਤਾਂ ਦੁਨਿਆਵੀ ਐਵੇਂ ਕਹਾਵਤਾਂ ਗਿਆਨੀਆਂ ਦੀਆਂ ਬਣਾਈਆਂ ਹੁੰਦੀਆਂ। ਅਸਲੀਅਤ ਭਾਗਾਂ ਵਾਲਾ ਉਹ ਹੈ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਵਾ, ਜਿਹੜਾ ਬਾਣੀ ਦਾ ਤੇ ਨਾਮ ਦਾ ਪਰਪੱਕ ਹੈ। ਇਸ ਲਈ ਕਿਉਂਕਿ ਆਪਾਂ ਰੱਬ ਥੋੜੇ ਬਣਨਾ, ਆਪਾਂ ਤਾਂ ਰੱਬ ਦੇ ਬੰਦੇ ਬਣਨਾ ਵਾ। ਇਸ ਲਈ ਉਹਦੀਆਂ ਰੀਸਾਂ ਕਰਕੇ ਕੀ ਕਰਨਾ।
ਉਹਦੇ ਚਰਨਾਂ ਦੇ ਸੇਵਕ ਬਣ ਜਾਈਏ, ਇਹੀ ਸਾਡੇ ਲਈ ਖੁਸ਼ ਨਸੀਬੀ ਆ। ਪ੍ਰਭੂ ਕਿਰਪਾ ਕਰਨ। ਫਿਰ ਕੀ ਕਹਿੰਦੇ? ਭੁਜਾਂ ਲੰਮੀਆਂ, ਨੂਰ ਭਰਪੂਰ ਚਿਹਰਾ, ਚਿਹਰਾ ਨੂਰ ਨਾਲ ਭਰਿਆ ਪਿਆ। ਜਿਹਦੇ ਚਿਹਰੇ ਤੇ ਨੂਰ ਆ ਨਾ, ਫਿਰ ਜੀ ਕਰਦਾ ਵੀ ਉਹਦੇ ਵੱਲ ਝਾਕੀ ਜਾਈਏ। ਇਹ ਕੁਦਰਤ ਦਾ ਹੁਸਨ ਹੈ, ਨੂਰ ਪ੍ਰਭੂ ਦਾ। ਜਦੋਂ ਕੋਈ ਬੰਦਾ ਉਸ ਰੰਗ ਵਿੱਚ ਰੰਗਿਆ ਜਾਂਦਾ ਨਾ, ਫਿਰ ਉਹਦੇ ਵੀ ਦਰਸ਼ਨ ਕਰ ਕਰ ਬੰਦੇ ਦੀਆਂ ਅੱਖਾਂ ਨਹੀਂ ਥੱਕਦੀਆਂ ਤੇ ਚਾਹੁੰਦੀਆਂ ਹੀ ਰਹਿੰਦੀਆਂ ਬਈ ਮੈਂ ਇਹਦੇ ਦਰਸ਼ਨ ਕਰਾਂ। ਕਿਵੇਂ? ਆਓ ਆਪਾਂ ਇੱਕ ਸ਼ਬਦ ਬੋਲਦੇ ਆ, ਸਾਰੀ ਗੁਰਸੰਗਤ ਬੋਲਿਓ, ਉਸ ਨੂਰ ਨਜ਼ਾਰੇ ਦਾ ਇੱਕ ਪੱਖ ਹੈ, ਸਾਰੇ ਪ੍ਰੇਮ ਨਾਲ ਕਹੋ। ਦੇ ਦਰਸ਼ਨ ਨੰਦ ਲਾਲ। ਹਾਂ ਚਲੋ, ਇਹ ਮਨ ਤੇ ਜਾਵੜੀ ਗੱਲ ਆਪਾਂ ਤਾਂ ਅੱਖਾਂ ਦੀ ਕਰਨੀ ਆ। ਮਨ ਵੀ, ਮਨ ਦੀਆਂ ਵੀ ਅੱਖਾਂ ਵੈਸੇ ਹੈਗੀਆਂ, ਉਹਦੇ ਨਾਲ ਵੀ ਦਰਸ਼ਨ ਕਰਦੇ ਚਾਹੀਦੇ ਆ। ਤੇ ਆਓ ਆਪਾਂ ਜਿਹੜੀ ਗੱਲ ਕਰੀਏ ਉਹੀ ਕਰਾਂਗੇ, ਦੂਜੀ ਕਿਉਂ ਬਦਲਣੀ ਆ? ਸਾਰੇ ਬੋਲੋ।
ਦੋਨੋਂ ਨੈਣ ਲੋਚਦੇ ਮੇਰੇ ਗੁਰੂ ਜੀ ਤੇਰੇ ਦਰਸ਼ਨ ਨੂੰ, ਦੋਨੋਂ ਨੈਣ ਲੋਚਦੇ ਮੇਰੇ ਗੁਰੂ ਜੀ ਤੇਰੇ ਦਰਸ਼ਨ ਨੂੰ।